ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਆਖਰੀ ਵਕਤ ਦੀਆਂ ਤਸਵੀਰਾਂ ਨੇ, ਜਦੋਂ ਕਾਊਂਟਿੰਗ ਖਤਮ ਹੋਣ ਦੀਆਂ ਤਸਵੀਰਾਂ। ਮਹਿੰਦਰ ਭਗਤ ਜਿਹੜਾ ਕਿ ਆ ਉਹ ਬਾਹਰ ਆ ਚੁੱਕੇ ਨੇ ਤੇ ਇੱਕ ਵੱਡੀ ਲੀਡ 37,325 ਵੋਟਾਂ ਦੇ ਨਾਲ ਮਹਿੰਦਰ ਭਗਤ ਇੱਕ ਵੱਡੀ ਲੀਡ ਬਣਾ ਕੇ ਜਿਹੜਾ ਕਿ ਹੈ ਉਹ ਵਿਧਾਇਕ ਬਣ ਚੁੱਕੇ ਨੇ, ਜਲੰਧਰ ਪੱਛਮੀ ਦੇ ਵਿਧਾਇਕ ਨੇ। ਤੇ ਹੁਣ ਤੋਂ ਕੁਝ ਸਮੇਂ ਬਾਅਦ ਜਿਹੜਾ ਮਹਿੰਦਰ ਭਗਤ ਨੂੰ ਇੱਕ ਜਿਹੜਾ ਸਰਟੀਫਿਕੇਟ ਹੈ ਉਹ ਸੌਂਪਿਆ ਜਾਵੇਗਾ ਤੇ ਉਸ ਤੋਂ ਬਾਅਦ ਉਹ ਆਪਣੇ ਵਰਕਰਾਂ ਨੂੰ, ਸਮਰਥਕਾਂ ਨੂੰ ਮੁਲਾਕਾਤ ਕਰਨ ਆਉਣਗੇ। ਮਹਿੰਦਰ ਭਗਤ ਤੁਸੀਂ ਦੇਖ ਸਕਦੇ ਹੋ ਵਿਧਾਇਕ ਬਣ ਚੁੱਕੇ ਨੇ ਜਲੰਧਰ ਪੱਛਮੀ ਦੇ। ਬੇਹੱਦ ਖਾਸ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ ਤੇ ਇੱਕ ਤਸਵੀਰ ਤੁਹਾਨੂੰ ਦਿਖਾਉਣੇ ਆ ਕਿ ਜਿਹੜੇ ਵਰਕਰ ਨੇ, ਜਿਹੜੇ ਸਮਰਥਕ ਨੇ ਮਹਿੰਦਰ ਭਗਤ ਤੇ, ਉਹਨਾਂ ਵਿੱਚ ਖੁਸ਼ੀ ਦੀ ਲਹਿਰ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਸੰਖਿਆ ਦੇ ਵਿੱਚ ਉਹ ਕਾਊਂਟਿੰਗ ਸੈਂਟਰ ਦੇ ਵਿੱਚ ਇਕੱਠੇ ਹੋ ਚੁੱਕੇ ਨੇ ਤੇ ਉੱਥੇ ਜਿਹੜਾ ਕਿ ਹੈ ਇਸ ਵਕਤ ਜਸ਼ਨ ਦਾ ਮਾਹੌਲ ਹੈ। ਮਹਿੰਦਰ ਭਗਤ ਦਾ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਮਹਿੰਦਰ ਭਗਤ ਜਿਵੇਂ ਹੀ ਬਾਹਰ ਆਉਣ, ਉਹਨਾਂ ਦੇ ਨਾਲ ਇਹ ਜਸ਼ਨ, ਇਹ ਖੁਸ਼ੀ ਸਾਂਝੀ ਕੀਤੀ ਜਾਵੇ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾਉਂਦੇ ਰਵਾਂਗੇ, ਬੇਹੱਦ ਖਾਸ ਤਸਵੀਰਾਂ ਨੇ। ਤੇ ਜੇਕਰ ਅਸੀਂ ਨਤੀਜਿਆਂ ਦੀ ਗੱਲ ਕਰੀਏ ਤਾਂ ਮਹਿੰਦਰ ਭਗਤ ਇਸ ਵਕਤ ਜੇਤੂ ਨੇ 37,325 ਵੋਟਾਂ ਦੇ ਨਾਲ। ਤਕਰੀਬਨ 50,000 ਵੋਟਾਂ ਮਹਿੰਦਰ ਭਗਤ ਨੂੰ ਜਿਹੜੀਆਂ ਉਹਨਾਂ ਦੇ ਖਾਤੇ ਵਿੱਚ ਆਈਆਂ ਨੇ। 94,000 ਵੋਟਾਂ ਟੋਟਲ ਪੋਲ ਹੁੰਦੀਆਂ ਨੇ ਤੇ ਮਹਿੰਦਰ ਭਗਤ ਜਿਹੜਾ ਕਿ ਆ 55,246 ਵੋਟਾਂ ਦੇ ਨਾਲ ਐਮਐਲਏ ਬਣੇ ਨੇ। ਇੱਕ ਵਾਰ ਫਿਰ ਜਲੰਧਰ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਫਤਵਾ ਮਿਲਿਆ ਤੇ ਆਮ ਆਦਮੀ ਪਾਰਟੀ ਨੇ ਇੱਕ ਵਾਰ ਫਿਰ ਅਸੀਂ ਕਹਿ ਦਈਏ ਕਿ ਜਲੰਧਰ ਪੱਛਮੀ ਦਾ ਇਹ ਹਲਕਾ ਜਿਹੜਾ ਕਿ ਹੈ ਆਪਣੀ ਇੱਕ ਸੀਟ ਦੇ ਵਿੱਚ ਸ਼ਾਮਲ ਕਰ ਲਿਆ ਆ। ਮੈਂ ਸੁਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ, Rozana Spokesman, ਜਲੰਧਰ।